ਪਿਆਰ ਕਰਦੇ ਸਮੇਂ ਅਸੀਂ ਸੋਚਦੇ ਹਾਂ ਕਿ ਸਾਰੀ ਦੁਨੀਆ ਪਰਮਾਤਮਾ ਨੇ ਬਣਾਈ ਹੈ, ਪਰ ਨਫ਼ਰਤ ਕਰਨ ਵੇਲੇ ਅਸੀਂ ਭੁੱਲ ਜਾਂਦੇ ਹਾਂ ਤੇ ਫਿਰ ਵੀ ਇਨਸਾਨ ਆਪਣੇ ਆਪ ਨੂੰ ਬੁੱਧੀਮਾਨ ਸਮਝਦਾ ਹੈ। ਜੇਕਰ ਕੁਝ ਵੀ ਸਹੀ ਨਹੀਂ ਚੱਲ ਰਿਹਾ ਤਾਂ ਖੁਦ ਨੂੰ ਕੁਝ ਸਮਾਂ ਦੇ ਕੇ ਖਿਆਲਾਂ ਤੇ ਜਜ਼ਬਾਤਾਂ ਨੂੰ ਸ਼ਾਂਤ ਹੋ ਲੈਣ ਦਿਓ, ਕਿਉਂਕਿ ਸਾਫ਼ ਤੇ ਸ਼ਾਂਤ ਪਾਣੀ ਵਿੱਚ ਹੀ ਸਾਫ਼ ਦੇਖਿਆ ਜਾ ਸਕਦਾ ਹੈ। ਰਿਸ਼ਤਾ ਕਾਇਮ ਰੱਖਣ ਲਈ ਕਿਸੇ ਖੂਬਸੂਰਤ ਸਾਥੀ ਦੀ ਨਹੀਂ, ਸਗੋਂ ਸਮਝਦਾਰ ਸਾਥੀ ਦੀ ਲੋੜ ਹੁੰਦੀ ਹੈ। ਸਭ ਕੁਝ ਗੁਆ ਦੇਣ ਤੋਂ ਜ਼ਿਆਦਾ ਬੁਰਾ ਉਸ ਉਮੀਦ ਨੂੰ ਗੁਆ ਦੇਣਾ ਹੁੰਦਾ ਹੈ ਜਿਹਦੇ ਭਰੋਸੇ ਅਸੀਂ ਸਭ ਕੁਝ ਦੁਬਾਰਾ ਹਾਸਿਲ ਕਰ ਸਕਦੇ ਹਾਂ। ਯਾਦ ਰੱਖੋ ਕਿ ਜਿਸਦੇ ਕੋਲ ਉਮੀਦ ਹੈ, ਉਹ ਲੱਖ ਵਾਰ ਹਾਰ ਕੇ ਵੀ ਨਹੀਂ ਹਾਰਦਾ। ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਪਿਆਰ ਦੋਸਤੀ ਤੋਂ ਬਾਅਦ ਹੋ ਸਕਦਾ ਹੈ, ਪਰ ਦੋਸਤੀ ਕਦੇ ਵੀ ਪਿਆਰ ਤੋਂ ਬਾਅਦ ਨਹੀਂ ਹੋ ਸਕਦੀ। ਜਿਸ ਤਰ੍ਹਾਂ ਦਵਾਈ ਖਾਣ ਤੋਂ ਪਹਿਲਾਂ ਕੰਮ ਨਹੀਂ ਕਰਦੀ, ਖਾਣ ਤੋਂ ਬਾਅਦ ਹੀ ਕੰਮ ਕਰਦੀ ਹੈ। ਕੁਝ ਪਲ ਇਕੱਲੇ ਬੈਠ ਕੇ ਰੱਬ ਨੂੰ ਯਾਦ ਜ਼ਰੂਰ ਕਰਿਆ ਕਰੋ, ਸੱਚ ਜਾਣਿਓ ਬਹੁਤ ਸਕੂਨ ਮਿਲੇਗਾ। ਇਮਲੀ ਦਾ ਨਾਮ ਲੈਣ ਨਾਲ ਮੂੰਹ ਵਿੱਚ ਪਾਣੀ ਨਾ ਆਵੇ ਤੇ ਰੱਬ ਦਾ ਨਾਮ ਲੈਣ ਨਾਲ ਆਤਮਾ ਨੂੰ ਠੰਡਕ ਨਾ ਮਿਲੇ, ਇਹ ਕਦੇ ਹੋ ਹੀ ਨਹੀਂ ਸਕਦਾ। ਜ਼ਿੰਦਗੀ ਵਿੱਚ ਜਿੱਤ ਸਿਰਫ਼ ਉਸਦੀ ਹੀ ਨਹੀਂ ਹੁੰਦੀ ਜੋ ਬਹੁਤ ਤਾਕਤਵਰ ਹੋਵੇ, ਤੇਜ਼ ਹੋਵੇ, ਚਲਾਕ ਹੋਵੇ। ਆਖਿਰ ਵਿੱਚ ਜਿੱਤ ਤਾਂ ਉਸਦੀ ਹੀ ਹੁੰਦੀ ਹੈ ਜਿਸਨੂੰ ਖੁਦ ਉੱਪਰ ਵਿਸ਼ਵਾਸ ਹੋਵੇ। ਜਦੋਂ ਵਿਸ਼ਵਾਸ ਹੀ ਕਮਜ਼ੋਰ ਹੋ ਜਾਵੇ ਤਾਂ ਉਸਦੇ ਕਰਮ ਦੂਸ਼ਿਤ ਹੋਣ ਲੱਗ ਜਾਂਦੇ ਨੇ ਤੇ ਜਦੋਂ ਕਰਮ ਦੂਸ਼ਿਤ ਹੋਣ ਲੱਗ ਜਾਂਦੇ ਨੇ ਤਾਂ ਫਿਰ ਉਹ ਬਰਬਾਦੀ ਦੀ ਕਗਾਰ 'ਤੇ ਆ ਜਾਂਦਾ ਹੈ। ਜ਼ਿੰਦਗੀ ਦੇ ਧੱਕਿਆਂ ਵਿੱਚ ਸਭ ਤੋਂ ਬਿਹਤਰੀਨ ਧੱਕਾ ਉਹ ਹੁੰਦਾ ਹੈ ਜੋ ਤੁਹਾਨੂੰ ਸਬਕ ਦੇ ਜਾਵੇ, ਜਿਸ ਨਾਲ ਤੁਸੀਂ ਡਿੱਗ ਭਾਵੇਂ ਜਾਵੋ ਪਰ ਡਿੱਗ ਕੇ ਉੱਠਣਾ ਸਿੱਖ ਜਾਵੋ। ਜਦੋਂ ਜ਼ਿੰਦਗੀ ਦੀ ਰੇਲ ਗੱਡੀ ਸਹੀ ਰਸਤੇ 'ਤੇ ਚੱਲਦੀ ਹੈ ਤਾਂ ਸਾਰੇ ਤੁਹਾਡੇ ਨਾਲ ਇਕੱਠੇ ਚੱਲਦੇ ਹਨ, ਪਰ ਜਦੋਂ ਰਸਤਾ ਥੋੜ੍ਹਾ ਜਿਹਾ ਗਲਤ ਹੋ ਜਾਂਦਾ ਹੈ ਤਾਂ ਤੁਹਾਡਾ ਕੋਈ ਵੀ ਸਾਥ ਨਹੀਂ ਦਿੰਦਾ। ਜਦੋਂ ਤਕਲੀਫ਼ਾਂ ਆਉਣ ਤਾਂ ਇੱਕ ਗੱਲ ਯਾਦ ਰੱਖਿਓ ਕਿ ਬੰਦਾ ਹਮੇਸ਼ਾ ਤਕਲੀਫ਼ਾਂ ਤੋਂ ਹੀ ਸਿੱਖਦਾ ਹੈ ਤੇ ਅੱਗੇ ਵੱਧਦਾ ਹੈ। ਖੁਸ਼ੀ ਵਿੱਚ ਤਾਂ ਅਕਸਰ ਉਹ ਸਿੱਖੇ ਹੋਏ ਸਬਕ ਵੀ ਭੁੱਲ ਜਾਂਦਾ ਹੈ। ਜੇਕਰ ਸਮਾਂ ਹਮੇਸ਼ਾ ਇੱਕੋ ਜਿਹਾ ਰਹਿੰਦਾ ਹੁੰਦਾ ਤਾਂ ਤੁਸੀਂ ਕਦੇ ਵੀ ਆਪਣੇ ਤੇ ਪਰਾਏ ਦੀ ਪਹਿਚਾਣ ਨਹੀਂ ਕਰ ਸਕਦੇ ਸੀ। ਸਮਾਂ ਸਭ ਕੁਝ ਸਿਖਾ ਦਿੰਦਾ ਹੈ ਕੌਣ ਆਪਣਾ ਹੈ ਤੇ ਕੌਣ ਪਰਾਇਆ ਹੈ, ਕਿਉਂਕਿ ਜਿਹੜੇ ਆਪਣੇ ਹੁੰਦੇ ਹਨ ਉਹ ਮਾੜੇ ਸਮੇਂ ਵਿੱਚ ਹਮੇਸ਼ਾ ਸਾਥ ਦਿੰਦੇ ਹਨ ਅਤੇ ਜੋ ਆਪਣੇ ਨਹੀਂ ਹੁੰਦੇ ਉਹ ਮਾੜੇ ਸਮੇਂ ਵਿੱਚ ਤੁਹਾਨੂੰ ਹਮੇਸ਼ਾ ਛੱਡ ਦਿੰਦੇ ਹਨ।
ਆਪਣਾ ਰਸਤਾ ਖੁਦ ਹੀ ਬਣਾਓ। ਅਸੀਂ ਇਕੱਲੇ ਹੀ ਪੈਦਾ ਹੁੰਦੇ ਹਾਂ ਤੇ ਇਕੱਲੇ ਹੀ ਮਰ ਜਾਂਦੇ ਹਾਂ। ਇਸ ਲਈ ਸਾਡੇ ਤੋਂ ਇਲਾਵਾ ਕੋਈ ਹੋਰ ਸਾਡੀ ਕਿਸਮਤ ਦਾ ਫੈਸਲਾ ਨਹੀਂ ਕਰ ਸਕਦਾ।